ਤੁਹਾਨੂੰ ਅਜਿਹਾ ਇੱਕ ਨੁਸਖਾ ਅਸੀਂ ਦੱਸਣਾ ਵੀ ਜਿਹਦੇ ਨਾਲ ਤੁਹਾਡਾ ਕਦੇ ਦੰਦ ਜਾੜ੍ਹਾਂ, ਵੈਦ ਸਾਹਿਬ ਕਹਿੰਦੇ ਦੁਖਣਗੀਆਂ ਹੀ ਨਹੀਂ।
ਇੱਕ ਨਾ ਅਕਰਕਰਾ ਦੀ ਬੂਟੀ ਆਉਂਦੀ ਹੈ ਜੀ, ਸਵੇਰ ਤੱਕ ਤੁਹਾਡਾ ਸੋਜਾ ਵੀ ਖਤਮ, ਤੁਹਾਡਾ ਦਰਦ ਵੀ ਖਤਮ, ਤੁਹਾਨੂੰ ਡਾਕਟਰ ਕੋਲ ਜਾਣ ਦੀ ਵੀ ਜ਼ਰੂਰਤ ਨਹੀਂ ਪੈਣੀ।
ਹੂੰ। ਇਹ ਮਤਲਬ ਕਿ ਸੌ ਪਰਸੈਂਟ?
ਇੱਕ ਸੌ ਇੱਕ ਪਰਸੈਂਟ ਆਰਾਮ ਹੈ ਜੀ। ਹਾਂਜੀ, ਉੱਪਰ ਹੈ ਜੀ।
ਅੱਛਾ, ਸੌ ਤੋਂ ਵੀ ਇੱਕ ਉੱਪਰ ਆ।
ਜੇਕਰ ਤੁਹਾਡੇ ਦੰਦਾਂ ਜਾੜਾਂ 'ਚ ਲੱਗਦਾ ਕਿ ਉਹ ਸਰੀਰ 'ਚ ਰਹਿਣ ਯੋਗ ਨਹੀਂ ਹੈਗਾ, ਤਾਂ ਇਹ ਉਹਨੂੰ ਬਾਹਰ ਵੀ ਕੱਢ ਦਿੰਦਾ ਜੀ।
ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਸੋ ਦੋਸਤੋ, ਜਦੋਂ ਗੱਲ ਦੰਦਾਂ ਦੀ ਆਉਂਦੀ ਹੈ, ਕਹਿੰਦੇ ਜਦੋਂ ਦੰਦ ਟੁੱਟ ਜਾਂਦੇ ਆ ਬੰਦੇ ਦੇ ਜਾਂ ਦੰਦ ਚਲ ਜਾਂਦੇ ਆ ਤਾਂ ਫਿਰ ਸਵਾਦ ਹੀ ਚਲ ਜਾਂਦਾ ਹੈ। ਪਰ ਚਲੋ ਦੰਦ ਟੁੱਟਣੇ ਤਾਂ ਵੱਖਰੀ ਗੱਲ ਆ, ਪਰ ਜਿਹੜਾ ਦੰਦਾਂ ਦਾ ਦਰਦ ਜਾਂ ਜਾੜ ਦਾ ਦਰਦ ਹੁੰਦਾ ਬਾਈ ਜੀ, ਉਹ ਤਾਂ ਪਰਮਾਤਮਾ ਕਿਸੇ ਨੂੰ ਦਿਖਾਵੇ ਨਾ। ਬਹੁਤ ਲੋਕ ਕਹਿੰਦੇ ਆ ਵੀ ਸਾਰੀ ਰਾਤ ਜਾਗਦੇ ਨਹੀਂ ਲੰਘ ਗਈ, ਦੰਦ ਜਾੜ ਤਾਂ ਦੁਖੀ ਦੁਖੀ, ਨਾਲ ਦਿਮਾਗ ਦੇ ਵਿੱਚ ਸਿਰ ਦੇ ਵਿੱਚ ਵੀ ਦਰਦ ਹੁੰਦਾ ਰਿਹਾ। ਤਾਂ ਅੱਜ ਤੁਹਾਨੂੰ ਅਜਿਹਾ ਇੱਕ ਨੁਸਖਾ ਅਸੀਂ ਦੱਸਣਾ ਵੀ ਜਿਹਦੇ ਨਾਲ ਤੁਹਾਡਾ ਕਦੇ ਦੰਦ ਜਾੜ੍ਹਾਂ, ਵੈਦ ਸਾਹਿਬ ਕਹਿੰਦੇ ਦੁਖਣਗੀਆਂ ਹੀ ਨਹੀਂ। ਸੋ ਵੈਦ ਧਰਮਿੰਦਰ ਸਿੰਘ ਜੀ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਗੱਲ ਹੋਈ ਸੀ ਆਪਣੀ ਦੰਦਾਂ ਬਾਰੇ ਤੇ ਬਹੁਤ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਜੀ।
ਹਾਂਜੀ
ਉਹ ਕਹਿੰਦੇ ਜੀ ਕਿਸੇ ਦਾ ਤਾਂ ਸਾਰੀ ਬੀੜ ਹੀ ਦੁਖਦੀ ਰਹਿੰਦੀ ਹੈ ਜੀ ਤੇ ਕਿਸੇ ਦੀ ਜਾੜ ਦੁਖਦੀ ਹੈ ਜੀ, ਫਿਰ ਉਹ ਜਾੜ ਦੇ ਨਾਲ ਕਹਿੰਦੇ ਜੀ ਦਿਮਾਗ ਵੀ ਦੁਖਦਾ ਹੈ ਨਾ, ਸਿਰ ਦੁਖਦਾ।
ਹਾਂਜੀ, ਸਿਰ ਦੁਖਣਾ, ਹਾਂਜੀ ਹਾਂਜੀ।
ਤੇ ਦੱਸੋ ਇਹਦੇ ਬਾਰੇ ਥੋੜ੍ਹਾ ਜਿਹਾ।
ਜੇਕਰ ਤਾਂ ਦੰਦਾਂ ਜਾੜਾਂ ਦੇ ਵਿੱਚ ਤਕਲੀਫ ਹੈ, ਮਤਲਬ ਕਿ ਦਰਦ ਹੋ ਰਿਹਾ ਹੈ, ਇੱਕ ਨਾ ਅਕਰਕਰਾ ਦੀ ਬੂਟੀ ਆਉਂਦੀ ਹੈ ਜੀ, ਤਕਰੀਬਨ ਆਮ ਆਪਣੇ ਇੱਥੇ ਖੜੀ ਹੁੰਦੀ ਹੈ ਜੀ ਉਹ।
ਹਾਂਜੀ। ਅੱਛਾ ਜੀ। ਹਾਂ।
ਉਹਦੇ ਤੁਸੀਂ ਦੋ ਡੋਡੀਆਂ ਜਾਂ ਬਿਨਾਂ ਫੁੱਲ ਤੋਂ ਉਹਨਾਂ ਨੂੰ ਤੋੜੋ ਅਤੇ ਆਪਣੀ ਜਿੱਥੇ ਵੀ ਤੁਹਾਡੇ ਦਰਦ ਹੈ ਜਾੜ ਦੇ ਵਿੱਚ ਉਹਦੇ ਕੋਲ ਰੱਖ ਲਓ।
ਅੱਛਾ ਜੀ।
ਮਤਲਬ ਤਕਰੀਬਨ ਦੋ ਕੁ ਘੰਟੇ ਬਾਅਦ ਪਾਣੀ ਤਾਂ ਨਿਕਲਦਾ ਮੂੰਹ ਚੋਂ ਬਹੁਤ, ਪਰ ਦੋ ਕੁ ਘੰਟੇ ਬਾਅਦ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ। ਅੱਛਾ।
ਜਿਵੇਂ ਤੁਸੀਂ ਰਾਤ ਨੂੰ ਦੋ ਫੁੱਲ ਤੋੜ ਕੇ ਉਹਦੇ ਜਾੜ ਦੇ ਵਿੱਚ ਰੱਖ ਲਏ, ਸਵੇਰ ਤੱਕ ਤੁਹਾਡਾ ਸੋਜਾ ਵੀ ਖਤਮ, ਤੁਹਾਡਾ ਦਰਦ ਵੀ ਖਤਮ, ਤੁਹਾਨੂੰ ਡਾਕਟਰ ਕੋਲ ਜਾਣ ਦੀ ਵੀ ਜ਼ਰੂਰਤ ਨਹੀਂ ਪੈਣੀ।
ਹੂੰ।
ਅਕਰਕਰਾ ਬੂਟੀ ਦਾ ਨਾਮ ਹੈ ਜੀ। ਅਤੇ ਦੂਸਰਾ ਤਰੀਕਾ ਹੈਗਾ ਕਿ ਜੇਕਰ ਤੁਸੀਂ ਪਰਮਾਨੈਂਟਲੀ ਇਸ ਸਮੱਸਿਆ ਤੋਂ ਖਹਿੜਾ ਛਡਾਉਣਾ ਹੈ, ਕਦੇ ਦਰਦ ਹੀ ਨਾ ਹੋਵੇ ਜੀ, ਕਦੇ ਤੁਹਾਨੂੰ ਦੰਦਾਂ ਜਾੜਾਂ ਦੀ ਤਕਲੀਫ ਹੀ ਨਾ ਹੋਵੇ, ਤਾਂ ਤੁਸੀਂ ਹਫ਼ਤੇ ਦੇ ਵਿੱਚ ਤਿੰਨ ਵਾਰੀ, ਜੇ ਤਾਂ ਘੱਟ ਤਕਲੀਫ ਹੈ, ਜੇ ਤੁਹਾਨੂੰ ਜ਼ਿਆਦਾ ਤਕਲੀਫ ਹੈਗੀ ਤਾਂ ਰੋਜ਼, ਜਿਹੜੇ ਆਪਣੇ ਬੋਹੜ ਦੀ ਦਾੜੀ ਨਹੀਂ ਲਮਕਦੀ ਹੁੰਦੀ ਜੀ, ਹਾਂ ਜੜ੍ਹਾਂ ਜਿਹੀਆਂ ਲਮਕਦੀਆਂ ਹੁੰਦੀਆਂ, ਉਹਦੀ ਦਾਤਣ ਕਰੋ ਸਵੇਰੇ।
ਵੀ ਕਦੇ ਹੋਵੇ ਹੀ ਨਾ ਦਰਦ। ਅੱਛਾ ਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਸ ਦੇ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦੰਦਾਂ ਜਾੜਾਂ ਦੀ ਤਕਲੀਫ ਹੈ ਤਾਂ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਜੀ, ਉਹ ਤੁਹਾਨੂੰ ਦੁਬਾਰੇ ਦਿੱਕਤ ਨਹੀਂ ਆਏਗੀ।
ਠੀਕ ਹੈ। ਅੱਛਾ।
ਈਵਨ ਕਿ ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀਗੇ, ਉਹਨਾਂ ਨੇ ਸਾਨੂੰ ਇੱਕ ਨਵੀਂ ਗੱਲ ਦੱਸੀ।
ਹਾਂ।
ਉਹ ਕਹਿੰਦੇ ਵੀ ਮੇਰੇ ਜਾੜ ਖਾਲੀ ਹੋ ਗਈ ਸੀ ਅਤੇ ਮੈਂ ਇਹਨੂੰ ਭਰਾ ਲਿਆ, ਉਸ ਤੋਂ ਬਾਅਦ ਵੀ ਕਹਿੰਦੇ ਫਿਰ ਉਹ ਖਾਲੀ ਹੋ ਗਈ।
ਹਾਂਜੀ। ਹਾਂ।
ਉਸ ਤੋਂ ਬਾਅਦ ਕਹਿੰਦੇ ਵੀ ਜਦੋਂ ਮੈਂ ਇਹ ਸ਼ੁਰੂ ਕੀਤੀ ਹੈ ਤਾਂ ਉਸ ਦੇ ਵਿੱਚ ਮਾਸ ਭਰ ਗਿਆ ਜੀ।
ਅੱਛਾ।
ਹਾਂਜੀ, ਅਤੇ ਇਹ ਵੀ ਦਾਤਣ ਨਾਲ ਜੀ।
ਉਹ ਦਾਤਣ ਨਾਲ ਹੀ। ਹੁਣ ਬਹੁਤ ਸਾਰਿਆਂ ਦੇ ਦੰਦ ਦੁਖਦੇ ਹੁੰਦੇ ਆ ਜੀ, ਜਿਸ ਤਰ੍ਹਾਂ ਦੁਖਦੇ ਆ ਸਾਰੀ ਬੀੜੀ ਦਾਤਣ ਨਹੀਂ ਕਰ ਸਕਦੇ ਜੀ, ਉਹਨਾਂ ਲਈ ਕੀ ਇਲਾਜ ਹੈ ਜੀ?
ਉਹਨਾਂ ਲਈ ਤੁਸੀਂ ਇਸੇ ਦਾਤਣ ਨੂੰ ਜੀ ਤੋਂ ਲੈ ਕੇ ਤੁਸੀਂ ਤਕਰੀਬਨ ਇੱਕ ਉਂਗਲ ਜਿੰਨੀਆਂ ਇੱਦਾਂ ਹੀ ਤੁਸੀਂ ਤਿੰਨ ਪੀਸ ਲੈ ਲਓ ਇਹਨਾਂ ਨੂੰ ਦਾੜੀ ਦੇ ਜੀ, ਅਤੇ ਤਿੰਨ ਕੁ ਪੀਸ ਲੈ ਕੇ ਉਹਨੂੰ ਤੁਸੀਂ ਡੇਢ ਕੁ ਗਲਾਸ ਪਾਣੀ ਦੇ ਵਿੱਚ ਬੋਇਲ ਕਰ ਲਓ।
ਦਾੜੀ ਦੇ? ਠੀਕ ਹੈ ਜੀ। ਹਾਂਜੀ।
ਜਦੋਂ ਤੁਹਾਨੂੰ ਲੱਗਿਆ ਕਿ ਪਾਣੀ ਬੋਇਲ ਕਰਨ ਤੋਂ ਬਾਅਦ ਅੱਧਾ ਕੁ ਗਲਾਸ ਰਹਿ ਗਿਆ, ਤਾਂ ਉਹਦੀਆਂ ਸਵੇਰੇ ਖਾਲੀ ਪੇਟ ਕੁਰਲੀਆਂ ਕਰ ਲਓ।
ਹੂੰ। ਅੱਛਾ ਜੀ।
ਹਾਂਜੀ, ਉਸ ਦੇ ਨਾਲ ਵੀ ਤੁਹਾਨੂੰ ਕਿੰਨੀ ਮਰਜ਼ੀ ਦਿੱਕਤ ਹੈ। ਸਾਡੇ ਕੋਲ ਇੱਕ ਭੈਣ ਜੀ ਸੀਗੇ, ਉਹਨਾਂ ਦੇ ਤਾਂ ਪਸ ਪੈ ਗਈ ਸੀ ਜੀ ਅੰਦਰ।
ਅੱਛਾ।
ਹਾਂਜੀ, ਈਵਨ ਕਿ ਉਹ ਕਹਿੰਦੇ ਸੀਗੇ ਡਾਕਟਰ ਵੀ ਤੇਰੇ ਕੈਂਸਰ ਬਣ ਜਾਏਗਾ ਜੀ, ਪਰ ਉਹਨਾਂ ਨੇ ਇੱਕ ਵਿਸ਼ਵਾਸ ਸੀਗਾ ਸਾਡੇ 'ਤੇ ਜੀ, ਵਿਸ਼ਵਾਸ ਕਰਕੇ ਉਹਨਾਂ ਨੇ ਅੱਜ ਕੁਛ ਕੱਲ੍ਹ ਕੁਛ, ਪੰਦਰਾਂ ਕੁ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਆਰਾਮ ਆ ਗਿਆ ਸੀ। ਉਹ ਦੱਸਦੇ ਸੀਗੇ, ਕਹਿੰਦੇ ਪਸ ਦੀਆਂ ਪਚਕਾ ਮਤਲਬ ਨਿਕਲਦੀ ਹੁੰਦੀ ਸੀ ਪਸ, ਇੰਨੀ ਦਿੱਕਤ ਸੀਗੀ ਉਹਨਾਂ ਨੂੰ।
ਅੱਛਾ।
ਹਾਂਜੀ, ਉਹ ਇਹ ਜਿਹੜੀ ਬੋਹੜ ਦੀ ਦਾੜੀ ਹੈ ਜੀ, ਇਹ ਇੰਨੀ ਕਮਾਲ ਦੀ ਹੈ ਕਿ ਉਹਨਾਂ ਨੇ ਭੈਣ ਜੀ ਦੇ ਜਿਹੜੇ ਉਹ ਪਸ ਵਗੈਰਾ ਸੀ ਜਾਂ ਦੰਦਾਂ ਦੀ ਤਕਲੀਫ ਸੀਗੀ, ਉਹ ਬਿਲਕੁਲ ਨੋਰਮਲ ਕਰਤੀ।
ਅੱਛਾ।
ਕੋਈ ਉਹਨਾਂ ਨੇ ਜਾੜ ਨਹੀਂ ਕਢਾਈ, ਕੋਈ ਦੰਦ ਨਹੀਂ ਕਢਵਾਇਆ, ਬਿਲਕੁਲ ਇਸੇ ਇੱਕ ਚੀਜ਼ ਨੇ ਠੀਕ ਕਰਤੇ ਜੀ।
ਇਹ ਮਤਲਬ ਕਿ ਸੌ ਪਰਸੈਂਟ?
ਇੱਕ ਸੌ ਇੱਕ ਪਰਸੈਂਟ ਆਰਾਮ ਹੈ ਜੀ। ਹਾਂਜੀ, ਉੱਪਰ ਹੈ ਜੀ, ਅਤੇ ਪੱਕਾ ਇਲਾਜ ਹੈ ਜੀ ਇਹ।
ਅੱਛਾ, ਸੌ ਤੋਂ ਵੀ ਇੱਕ ਉੱਪਰ ਆ। ਹਾਂ।
ਜੇ ਤੁਸੀਂ ਲੰਮਾ ਸਮਾਂ ਵੀ ਕਰ ਲਓਗੇ ਤਾਂ ਇਹਦਾ ਕੋਈ ਨੁਕਸਾਨ ਨਹੀਂ ਹੈ। ਇਹਦੇ ਥੋੜ੍ਹੀ ਇੱਕ ਪ੍ਰੋਬਲਮ ਹੁੰਦੀ ਹੈ ਕਿ ਜੇਕਰ ਇਸਦੇ ਪਾਣੀ ਨੂੰ ਤੁਸੀਂ ਥੋੜ੍ਹਾ ਜਿਹਾ ਅੰਦਰ ਲੈ ਜਾਂਦੇ ਹੋ ਗਲੇ 'ਚ, ਤਾਂ ਕਿਤੇ ਕਿਤੇ ਮਾੜੀ ਮੋਟੀ ਖਰਾਸ਼ ਹੋਣ ਲੱਗ ਜਾਂਦੀ ਹੈ।
ਹਾਂਜੀ। ਹਾਂ ਹਾਂ, ਫਿਰ ਉਹਦਾ ਹੱਲ ਜੀ?
ਉਹ ਥੋੜ੍ਹਾ ਜਿਹਾ ਬਸ ਉਹਨੂੰ ਬਚਾ ਕੇ ਜੀ, ਮਤਲਬ ਮੂੰਹ 'ਚ ਰੱਖੋ ਅਤੇ ਸੁੱਟ ਦਿਓ, ਅੰਦਰ ਨਹੀਂ ਕਰਨਾ ਜੀ।
ਅੱਛਾ, ਅੰਦਰ ਨਹੀਂ ਕਰਨਾ ਉਹ, ਕੁਰਲੀ ਕਰਨੀ ਹੈ ਯਾਨੀ ਕਿ।
ਹਾਂ, ਉੱਦਾਂ ਕੋਈ ਸਮੱਸਿਆ ਨਹੀਂ ਕ੍ਰੀਏਟ ਕਰਦਾ, ਬਸ ਉੱਦਾਂ ਹੀ ਗਲੇ 'ਚ ਖੁਰਖਰੀ ਜਿਹੀ ਹੋ ਜਾਂਦੀ ਹੈ।
ਹੂੰ ਹੂੰ ਹੂੰ। ਇਹ ਕਿੰਨੇ ਕੁ ਪੁਰਾਣਾ ਇਹ ਵੀ ਹੋਣਾ ਚਾਹੀਦਾ ਵੀ ਇੰਨਾ ਬੋਹੜ ਇੰਨਾ ਪੁਰਾਣਾ, ਜਿਹਦੇ ਦਾੜੀ ਆ ਗਈ ਉਹਦੇ ਉਹ ਤਾਂ ਪੁਰਾਣਾ ਹੀ ਹੁੰਦਾ।
ਹਾਂਜੀ, ਨਹੀਂ ਬੋਹੜ ਨਾਲ ਉਹ ਜਿਹੜਾ ਜਿਹਨੂੰ ਦਾੜੀ ਆ ਗਈ ਜੀ, ਉਹ ਪੁਰਾਣੇ ਨੂੰ ਹੀ ਆਉਂਦੀ ਹੈ ਜੀ, ਉਹ ਨਵੇਂ ਨੂੰ ਨਹੀਂ ਆਉਂਦੀ ਜੀ।
ਹਾਂ ਹਾਂ। ਹਾਂਜੀ ਹਾਂਜੀ।
ਹਾਂਜੀ, ਅਸਲ 'ਚ ਨਾ ਇਹ ਚੀਜ਼ਾਂ, ਇਹ ਸਾਇੰਸ ਹੈ ਜੀ, ਆਪਾਂ ਲੋਕ ਇਹਨਾਂ ਨੂੰ ਭੁੱਲਦੇ ਭੁੱਲ ਗਏ ਜੀ।
ਹੂੰ।
ਜਿਹੜੀ ਚੀਜ਼ ਨੂੰ ਤੁਸੀਂ ਪੂਜਦੇ ਹੋ, ਪੁਰਾਣੇ ਬਜ਼ੁਰਗ ਪੂਜਦੇ ਆ, it means ਕਿ ਉਹ ਜਿਵੇਂ ਬਾਬਾ ਬੋਹੜ ਨਹੀਂ ਕਿਹਾ ਜਾਂਦਾ ਜੀ, ਅਸਲ ਦੇ ਵਿੱਚ ਉਹ 'ਚ ਕਹਿ ਲਓ ਅਣ ਅਣ ਗੁਣ ਹੈ ਜੀ, ਮਤਲਬ ਬਹੁਤ ਜ਼ਿਆਦਾ ਗੁਣ ਹੈ ਉਹਨਾਂ 'ਚ, ਅਣਥੱਕ ਕਹਿ ਲਓ ਜਿਵੇਂ ਆਪਾਂ ਕਹਿ ਦਿੰਦੇ ਹਾਂ ਤਾਂ ਅਣਗਿਣਤ ਅਣਗਿਣਤ ਗੁਣ ਹੈ ਜੀ ਉਹਦੇ 'ਚ, ਅਤੇ ਉਹ ਤਾਂ ਕਰਕੇ ਉਸ ਚੀਜ਼ ਨੂੰ ਪੂਜਿਆ ਜਾਂਦਾ ਜੀ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਅਣਗਿਣਤ ਹੈ ਜੀ। ਹਾਂਜੀ। ਹਾਂਜੀ ਹਾਂਜੀ। ਹਾਂ, ਅਤੇ ਹੁਣ ਬਹੁਤ ਸਾਰੇ ਲੋਕ ਕਹਿੰਦੇ ਜੀ, ਜਿਵੇਂ ਲੌਂਗ ਦੀ ਗੱਲ ਆਉਂਦੀ ਹੈ ਜੀ, ਲੌਂਗਾਂ ਦਾ ਤੇਲ ਲਾ ਲਓ। ਹੁਣ ਬਹੁਤ ਸਾਰੇ ਲੋਕਾਂ ਦਾ ਦਰਦ ਹੁੰਦਾ ਵੀ ਅਸੀਂ ਤਾਂ ਜੀ ਲੌਂਗ ਵੀ ਲਾ ਲਏ, ਇੱਕ ਤੁਸੀਂ ਪਹਿਲਾ ਨੁਸਖਾ ਦੱਸਿਆ ਵੀ ਉਹ ਵੀ ਕਰ ਲਿਆ, ਨਹੀਂ ਹੋ ਰਿਹਾ ਜੀ। ਤਾਂ ਇਹ ਬੋਹੜ ਦੀ ਜਿਹੜਾ ਹੈਗਾ ਜੀ, ਇਹ ਇੰਸਟੈਂਟਲੀ ਤਾਂ ਨਹੀਂ ਉਹ ਕਰੂਗਾ ਜੀ?
ਹਾਂਜੀ, ਇੰਸਟੈਂਟਲੀ ਤਾਂ ਤੁਹਾਨੂੰ ਅਕਰ ਕਰਾ ਨਹੀਂ ਕਰਨਾ ਜੀ, ਅਕਰ ਕਰਾ ਤਾਂ ਨਾਲ ਦੀ ਨਾਲ ਜੀ।
ਅਕਰ ਕਰਾ ਕਰੂਗਾ ਜੀ? ਅੱਛਾ ਜੀ।
ਹਾਂਜੀ, ਸਾਡੇ ਅਸੀਂ ਨਾ ਇੱਕ ਪਰਦੇਸੀ ਰੱਖਿਆ ਹੋਇਆ ਜੀ, ਮਤਲਬ ਉਹਦੀ ਇੱਕ ਦਿਨ ਜਾੜ ਦੁਖਣ ਲੱਗ ਗਈ ਰਾਤ, ਪ੍ਰਵਾਸੀ ਬੰਦਾ ਜੀ, ਤਾਂ ਰਾਜੂ ਹੈ ਜੀ ਉਹਦਾ ਨਾਮ, ਅਤੇ ਉਹ ਰੱਖਿਆ ਹੋਇਆ ਅਤੇ ਇੰਨਾ ਮੂੰਹ ਸੁੱਜਿਆ ਹੋਇਆ ਜੀ ਉਹਦਾ।
ਪ੍ਰਵਾਸੀ ਬੰਦਾ। ਹੂੰ।
ਉਹਨੂੰ ਕਿਸੇ ਸਾਡੇ ਚਾਚੇ ਤਾਏ ਨੇ ਕਹਿ ਤਾ ਵੀ ਥੋੜ੍ਹਾ ਜਿਹਾ ਕੋਟਨ ਲਾ ਕੇ ਨਾ ਉਹਦਾ ਫੰਬਾ ਰੱਖ ਲਿਆ ਰੂ ਉਹਦਾ ਦਾਰੂ ਦਾ, ਉਹਨੇ ਉਹ ਵੀ ਰੱਖਿਆ, ਉਹਦੇ ਨਾਲ ਵੀ ਆਰਾਮ ਨਹੀਂ ਆਇਆ।
ਅੱਛਾ। ਅੱਛਾ।
ਫਿਰ ਮੇਰੇ ਬੇਟੇ ਨੂੰ ਕਹਿੰਦਾ ਵੀ ਮੇਰੇ ਇੱਦਾਂ ਇੱਦਾਂ ਕਰਕੇ ਪ੍ਰੋਬਲਮ, ਬੇਟਾ ਕਹਿੰਦਾ ਵੀ ਆਹ ਤੋੜ ਕੇ ਨਾ ਜੇਬ 'ਚ ਰੱਖ ਲੈ, ਨਹੀਂ ਕਹਿੰਦਾ ਆਪਣੇ ਪਾਪਾ ਕੋਲ ਪੁੱਛ ਕੇ ਬਤਾ, ਬੇਟੇ ਨੂੰ ਕਹਿੰਦਾ ਉਹ ਉਹ ਬੇਟਾ ਕਹਿੰਦਾ ਵੀ ਨਹੀਂ ਪਤਾ ਹੁਣ ਬੱਚਿਆਂ ਨੂੰ ਸਾਰਾ ਕੁਛ।
ਅੱਛਾ।
ਅਤੇ ਫਿਰ ਮੈਨੂੰ ਬੁਲਾਇਆ ਜੀ ਉਹਨਾਂ ਨੇ, ਅਤੇ ਮੈਂ ਵੀ ਉਹਨੂੰ ਉਹੀ ਗੱਲ ਦੱਸੀ। ਇਸੇ ਕਹਿੰਦਾ ਵੀ ਠੀਕ ਹੋ ਜਾਏਗਾ? ਮੈਂ ਕਿਹਾ ਹਾਂ। ਕਹਿੰਦਾ ਵੀ ਜੇ ਨਾ ਠੀਕ ਹੋਇਆ, ਮੈਂ ਕਿਹਾ ਤੈਨੂੰ ਮੈਂ ਬਾਰਾਂ ਵਜੇ ਹਸਪਤਾਲ ਲੈ ਜਾਊਂਗਾ ਜੇ ਤੂੰ ਨਾ ਠੀਕ ਹੋਇਆ।
ਅੱਛਾ,
ਅਤੇ ਉਹ ਤੁਸੀਂ ਦੇਖ ਲਓ ਜੀ ਵੀ ਉਹ ਨੀਂਦ ਵੀ ਆ ਗਈ ਉਹਨੂੰ, ਉਹਦਾ ਦਰਦ ਵੀ ਕਿਤੇ ਚਲਾ ਗਿਆ। ਮੈਂ ਕਿਹਾ ਵੀ ਜਿਹੜਾ ਪਾਣੀ ਨਿਕਲੇਗਾ ਬਸ ਘੰਟਾ ਕੁ ਰੁਕ ਜਾ, ਮੈਂ ਕਿਹਾ ਪਾਣੀ ਬਹੁਤ ਨਿਕਲੇਗਾ ਤੇਰਾ, ਇਹਨੂੰ ਸਪਿੱਟ ਕਰਦੀ ਥੁੱਕ ਦੇ ਇਹਨੂੰ। ਅਤੇ ਉਹ ਸਵੇਰੇ ਸੋਜਾ ਸੂਜਾ ਖਤਮ। ਮੈਂ ਕਿਹਾ ਰਾਜੂ ਕਿਵੇਂ ਹੁਣ? ਕਹਿੰਦਾ ਇਹ ਤਾਂ ਜਾਦੂ ਹੋ ਗਿਆ।
ਇਹ ਅਕਰਕਰਾ ਦੀ ਪਛਾਣ ਕੀ ਹੁੰਦੀ ਹੈ ਜੀ?
ਇਹ ਸਰ ਇਹਨੂੰ ਬਹੁਤ ਛੋਟਾ ਜਿਹਾ ਹੁੰਦਾ, ਜਿੱਦਾਂ ਇਹ ਸਮਝ ਲਓ ਵੀ ਜਿਵੇਂ ਮੇਰੀ ਚੀਚੀ ਦਾ ਸਾਈਜ਼ ਹੈ ਜੀ, ਇੰਨਾ ਕੁ ਫੁੱਲ ਹੁੰਦਾ ਇਹਨੂੰ, ਬਿਲਕੁਲ ਛੋਟੇ ਛੋਟੇ ਪੀਲੇ ਰੰਗ ਦੇ ਪੱਤੇ ਹੁੰਦੇ ਆ ਅਤੇ ਛੋਟੀ ਜਿਹੀ ਡੋਡੀ ਹੁੰਦੀ ਹੈ ਇਹਦੇ।
ਹਾਂਜੀ। ਅੱਛਾ ਜੀ।
ਇੱਦਾਂ ਦੇ ਇੱਕ ਇਹਦੀ ਹੋਰ ਬਰੀਡ ਹੁੰਦਾ ਜੀ, ਉਹ ਤਾਂ ਆਪਣੇ ਆਮ ਬਹੁਤ ਜ਼ਿਆਦਾ ਹੁੰਦਾ ਏ, ਪਰ ਜਿਹੜਾ ਇਹ ਆਕਰ ਕਰਾਏ ਛੋਟਾ ਹੁੰਦਾ, ਇਹਦੀ ਤੁਹਾਨੂੰ ਫੋਟੋ ਦੇ ਦਿਆਂਗੇ, ਤੁਸੀਂ ਉਹ ਲਗਾ ਸਕਦੇ ਹੋ।
ਅੱਛਾ। ਅੱਛਾ, ਠੀਕ ਹੈ ਜੀ, ਠੀਕ ਹੈ,
ਅਤੇ ਬਹੁਤ ਕਮਾਲ ਦੀ ਚੀਜ਼ ਹੈ ਜੀ ਇਹ।
ਓਕੇ। ਤੇ ਇੰਸਟੈਂਟਲੀ ਉਹ ਕਰ ਦੂਗਾ, ਤੇ ਪਰਮਾਨੈਂਟ ਦੇ ਲਈ ਉਹ ਬੋਰਡ ਦੀ ਕਦੇ ਵੀ ਨਹੀਂ ਕਦੇ ਫਿਰ ਫਿਰ ਅਕਰਕਰਾ ਦੀ ਤਾਂ ਲੋੜ ਹੀ ਨਹੀਂ ਪੈਣੀ ਜੀ
ਹਾਂਜੀ, ਇੰਸਟੈਂਟ ਨਾਲ ਦੀ ਨਾਲ ਪਰਮਾਨੈਂਟ। ਹਾਂ, ਫੇਰ ਦਿੱਕਤ ਨਹੀਂ ਆਏਗੀ ਕੋਈ ਵੀ। ਮੈਂ ਤਾਂ ਕਹਿੰਦਾ ਹੁੰਦਾ ਜੀ, ਹਾਂਜੀ, ਇੱਕ ਵਾਰੀ ਆਰਾਮ ਆ ਗਿਆ ਤੁਹਾਨੂੰ, ਤੁਸੀਂ ਬੋਹੜ ਦੀ ਦਾੜੀ ਦਾਤਣ ਕਰਦੇ, ਤੁਹਾਨੂੰ ਦੰਦਾਂ ਜਾੜਾਂ ਦੀ ਕਦੇ ਤਕਲੀਫ ਹੀ ਨਹੀਂ ਹੋਏਗੀ ਜੀ।
ਕਦੇ ਵੀ ਨਹੀਂ। ਹਾਂਜੀ, ਪਟਾਉਣ ਦੀ ਵੀ ਨਹੀਂ ਲੋੜ।
ਹਾਂਜੀ, ਤੁਸੀਂ ਜੇਕਰ ਮੰਨ ਲਓ ਤੁਹਾਡਾ ਕੋਈ ਦੰਦ ਜਾੜ ਅੰਦਰੋਂ ਲੂਜ਼ ਹੋ ਗਿਆ, ਮੰਨ ਲਓ ਤੁਸੀਂ ਪਟਾਉਣਾ ਉਹ ਕਿਸੇ ਵਜ੍ਹਾ ਕਰਕੇ, ਤਾਂ ਕਮਾਲ ਦੀ ਗੱਲ ਹੈ ਜੀ ਕਿ ਇਸ ਦੇ ਨਾਲ ਜੇਕਰ ਤੁਹਾਡੇ ਦੰਦਾਂ ਜਾੜਾਂ 'ਚ ਲੱਗਦਾ ਕਿ ਉਹ ਸਰੀਰ 'ਚ ਰਹਿਣ ਯੋਗ ਨਹੀਂ ਹੈਗਾ, ਤਾਂ ਇਹ ਉਹਨੂੰ ਬਾਹਰ ਵੀ ਕੱਢ ਦਿੰਦਾ ਜੀ।
ਹਾਂਜੀ। ਅੱਛਾ,
ਹਾਂਜੀ, ਇਹ ਮੈਂ ਇਹ ਇਹ ਮਤਲਬ ਮੇਰੀ ਮਦਰ ਦਾ ਹੋਇਆ ਸੀ ਇੱਦਾਂ,
ਮਤਲਬ ਕਿ ਜੇ ਤਾਂ ਉਹ ਬਾਹਰ ਨਿਕਲਣ ਯੋਗ ਹੋਇਆ ਤਾਂ ਬਾਹਰ, ਨਹੀਂ ਤਾਂ ਉਹਨੂੰ ਪੱਕਾ ਕਰ,
ਤਾਂ ਕੱਢ ਦੇਣਾ ਜੀ, ਨਹੀਂ ਉਹਨੂੰ ਫਿਕਸ ਕਰ ਦੇਗਾ ਜੀ, ਉਹ
ਮਜ਼ਬੂਤ ਵੀ ਕਰਦਾ ਦਿੰਦਾ।
ਮਜ਼ਬੂਤ ਵੀ ਕਰਦਾ ਜੀ। ਹੁਣ ਸਾਡੇ ਤਾਂ ਫੈਮਿਲੀ 'ਚ ਇੱਦਾਂ ਅਸੀਂ ਜਿਵੇਂ ਹੁਣ ਬਾਪੂ ਜੀ ਸੀਗੇ ਸਾਡੇ ਜੀ vaid, ਉਹ ਉਹਦੇ ਤੋਂ ਅੱਗੇ ਚੱਲਿਆ ਆ ਰਿਹਾ ਜੀ, ਮੇਰੇ ਕੋਲ ਆ ਗਿਆ ਸਮਝ ਲਓ, ਹੈ ਨਾ।
ਹਾਂਜੀ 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 ਹਾਂਜੀ
ਅਤੇ ਹੁਣ ਮਦਰ ਨੂੰ ਪ੍ਰੋਬਲਮ ਸੀ ਕਿ ਥੋੜ੍ਹਾ ਹੋ ਜਾਂਦਾ ਹੈ ਨਾ ਫੈਮਿਲੀ 'ਚ ਵੀ, ਸਾਡੇ ਵੀ ਹੋ ਜਾਂਦਾ ਕਈ ਵਾਰੀ, ਉਹ ਕਹਿੰਦਾ ਵੀ ਨਹੀਂ ਇੱਦਾਂ ਨਹੀਂ ਮੈਂ ਠੀਕ ਹੋਣਾ।
ਹਾਂਜੀ ਹਾਂਜੀ ਹੂੰ ਹੂੰ ਹੂੰ
ਸੋ ਮਾਤਾ ਨੂੰ ਬੇਟੇ ਨੇ ਲਿਆ ਕੇ ਦਿੱਤਾ ਅਤੇ ਮਾਤਾ ਦਾ ਦੰਦ ਸੀਗਾ ਜਿਹੜਾ ਨਿਕਲ ਨਿਕਲ ਗਿਆ ਜੀ ਉਹ, ਕੋਈ ਅਸੀਂ ਪਟਾਇਆ ਨਹੀਂ ਹੈ, ਕੋਈ ਕੁਛ ਨਹੀਂ ਕੀਤਾ ਜੀ।
ਅੱਛਾ ਜੀ।
ਹਾਂਜੀ।
ਸੋ ਬਿਲਕੁਲ ਇਹ ਨੁਸਖਾ ਜੀ, ਬੋਹੜ ਦੀ ਦਾੜੀ ਲਿਆ ਕੇ ਉਹਦੀ ਦਾਤਣ ਕਰ ਲਓ, ਨਹੀਂ ਤਾਂ ਫਿਰ vaid ਸਾਹਿਬ ਨੇ ਜਿਵੇਂ ਦੱਸਿਆ ਵੀ ਉਬਾਲ ਕੇ ਕਰ ਲਿਓ, ਤਾਂ ਜ਼ਿੰਦਗੀ ਦੇ ਵਿੱਚ ਤੁਹਾਡੇ ਕਦੇ ਵੀ ਦੰਦ ਜੜ੍ਹਾਂ ਨਹੀਂ ਦੁਖਣਗੇ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਾਰੀਆਂ ਹੀ ਬਿਮਾਰੀਆਂ ਦੀ ਜਿਹੜੀ ਇਹ ਦਵਾਈ ਦਿੰਦੇ ਆ, ਸਰਹੰਦ ਪੁਰਾਣੇ ਬੱਸ ਸਟੈਂਡ ਦੇ ਕੋਲ ਪ੍ਰੈਕਟਿਸ ਕਰਦੇ ਆ, ਵੀਰਵਾਰ ਦੀ ਛੁੱਟੀ ਹੁੰਦੀ ਹੈ। ਆਪਾਂ ਨੰਬਰ ਵੀ ਦੇ ਜਿਹੜਾ ਦੇ ਰਹੇ ਹਾਂ ਇਹਨਾਂ ਦਾ, ਤਾਂ ਇਹਨਾਂ ਨਾਲ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੈ, ਪੁਰਾਣੇ vaid ਹੈ, ਤੁਹਾਡਾ ਚਿਹਰਾ ਦੱਸ ਕੇ ਬਿਮਾਰੀ ਦੱਸ ਦਿੰਦੇ ਆ, ਇੰਨਾ ਕੁ ਤਜਰਬਾ ਹੈਗਾ। ਸੋ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.